Singh Sahib Bhai Jasvir Singh Rode ਅਤੇ ਸਰਦਾਰ simarjitsinghmaan ਦੀ ਅਗਵਾਈ ਹੇਠ 28 ਦਸੰਬਰ ਨੂੰ khanauriborder ਲਈ ਵੱਡਾ ਕਾਫ਼ਲਾ ਮਸਤੂਆਣਾ ਸਾਹਿਬ ਤੋਂ ਚੱਲੇਗਾ। ਇਹ ਫੈਸਲਾ ਅੱਜ ਪੰਥਕ ਆਗੂਆਂ ਦੀ ਸਰਦਾਰ simarjitsinghmaan ਦੀ ਰਿਹਾਇਸ਼ ਤੇ ਹੋਈ ਮੀਟਿੰਗ ਵਿੱਚ ਲਿਆ ਗਿਆ ਹੈ। ਇਹਨਾਂ ਆਗੂਆਂ ਨੇ ਕਿਹਾ ਕਿ ਕਿਸਾਨ ਆਗੂ ਸਰਦਾਰ jagjitsinghdalewal ਦੀ ਸਿਹਤ ਦੀ ਚਿੰਤਾਜਨਕ ਹਾਲਤ ਲਈ ਪੰਜਾਬ ਅਤੇ ਸੈਂਟਰ ਹਕੂਮਤ ਸਾਂਝੇ ਤੌਰ ਤੇ ਜ਼ਿੰਮੇਵਾਰ ਹਨ। ਇਸ ਲਈ ਸਮੂਹ ਪੰਜਾਬੀਆਂ ਅਤੇ ਕਿਸਾਨ ਹਿਮਾਇਤੀ ਧਿਰਾਂ ਨੂੰ ਇਕਜੁੱਟ ਹੋ ਕੇ ਇਸ ਕਿਸਾਨ ਸੰਘਰਸ਼ ਦਾ ਸਾਥ ਦੇਣਾ ਚਾਹੀਦਾ ਹੈ। ਇਹ ਮਸਲਾ ਪੰਜਾਬ ਦੀ ਮਾਲੀ ਹਾਲਤ ਨਾਲ ਜੁੜਿਆ ਹੋਇਆ ਹੈ। ਸੈਂਟਰ ਹਕੂਮਤ ਪੰਜਾਬ ਤਬਾਹ ਕਰਨ ਤੇ ਤੁਲੀ ਹੋਈ ਹੈ, ਪਰ ਪੰਜਾਬ ਦੇ ਗੈਰਤਮੰਦ ਕਿਸਾਨਾਂ ਵੱਲੋਂ ਲੜੇ ਜਾ ਰਹੇ ਸੰਘਰਸ਼ ਦੀ ਕੋਈ ਪਰਵਾਹ ਸਰਕਾਰ ਵੱਲੋਂ ਨਾ ਕਰਨਾ ਸਾਡੇ ਲਈ ਇੱਕ ਵੱਡਾ ਚੈਲੰਜ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ simarjitsinghmaan ਨੇ ਪਾਰਟੀ ਦੇ ਸਾਰੇ ਆਗੂਆਂ ਨੂੰ 11 ਵਜੇ ਮਸਤੂਆਣਾ ਸਾਹਿਬ ਸੰਗਰੂਰ ਵਿਖੇ ਜਥਿਆਂ ਦੇ ਰੂਪ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ।
ਸੋ ਸਾਧ ਸੰਗਤ ਜੀ, ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਤੇ ਚੱਲ ਰਹੇ ਹਾਂ। ਅਸੀਂ ਕੋਈ ਐਸੇ ਵੈਸੇ ਬੰਦੇ ਨਹੀਂ ਹੈ ਕਿ ਕਿਤੇ ਡਰ ਜਾਵਾਂਗੇ ਜਾਂ ਕੁਛ ਕਰ ਜਾਵਾਂਗੇ। ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਵੋਟਾਂ ਦੇ ਰਾਹੀਂ ਆਪਣਾ ਅਲੱਗਾ ਰਾਜ ਖਾਲਿਸਤਾਨ ਕਾਇਮ ਕਰਨਾ ਚਾਹੁੰਦੇ ਹਾਂ। ਪਰ ਸਾਡੇ ਵਿੱਚੋਂ ਅੱਜ ਕੌਮੀਅਤ ਸਾਡੀ ਮਰਦੀ ਦਿਖਦੀ ਹੈ। ਤੁਸੀਂ ਦੱਸੋ, ਕੋਈ ਬੀਜੇਪੀ ਦਾ, ਆਰਐਸਐਸ ਦਾ, ਕਾਂਗਰਸ ਦਾ ਗੈਰ ਸਿੱਖ ਅਕਾਲੀ ਦਲ ਅੰਮ੍ਰਿਤਸਰ ਨੂੰ ਵੋਟ ਪਾ ਦੂਗਾ? ਪਰ ਪਿਛਲੇ ਇਲੈਕਸ਼ਨਾਂ ਦੇ ਵਿੱਚ ਆਪਾਂ ਨੇ 9 ਕਾਂਗਰਸ ਦੇ ਮੈਂਬਰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੇ ਹੈ। ਜਿਸ ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ, ਫਿਰ ਇਹ ਕੋਈ ਕੌਮੀਅਤ ਹੈ? ਬੀਜੇਪੀ ਨਾਲ ਚੱਲ ਪੈਂਦੇ ਹੈ। ਆਮ ਪਾਰਟੀ ਨੂੰ ਹੁਣ ਆਪਾਂ ਰਾਜ ਦੀ ਗੱਦੀ ਦੇ ਉੱਤੇ ਬਿਠਾਤਾ। ਕਦੇ ਝਾੜੂ ਨੂੰ ਵੀ ਵੋਟ ਪਾਈ ਹੈ, ਸ਼ਰਮ ਕਰੀਏ। ਮਹਾਰਾਜ ਪਹਿਲੀ ਪਾਤਸ਼ਾਹੀ ਨੇ ਝਾੜੂ ਨੂੰ ਪਾਸੇ ਮਾਰਿਆ, ਸਾਰੀਆਂ ਜਾਤਾਂ ਨੂੰ ਬਰਾਬਰ ਕਰਤਾ। ਮਨੂ ਸਮ੍ਰਿਤੀ ਦੀ ਜਿਹੜੀ ਪਛਾਣ ਬਣਾਈ ਸੀ, ਬਾਹਮਣ, ਖੱਤਰੀ, ਵੈਸ਼, ਸ਼ੂਦਰ ਸਾਰੇ ਖਤਮ ਕਰਤੇ। ਪਰ ਹੁਣ ਆਪਾਂ ਨੇ ਝਾੜੂ ਫੜ ਲਿਆ ਹੈ ਕਿ ਨਹੀਂ ਪਤਾ ਨਹੀਂ। ਮੈਨੂੰ ਤਾਂ ਸੰਗ ਤੇ ਸ਼ਰਮ ਆਉਂਦੀ ਹੈ, ਆਪਾਂ ਨੂੰ ਆਉਂਦੀ ਹੋਵੇ ਮੈਨੂੰ ਨਹੀਂ ਪਤਾ। ਪਤਾ ਉਦੋਂ ਲੱਗਦਾ ਜਦੋਂ ਇਲੈਕਸ਼ਨਾਂ ਦੇ ਵਿੱਚ ਬਕਸੇ ਖੁੱਲ੍ਹਦੇ ਹੈ ਤੇ ਵੋਟ ਜਾਂ ਕਾਂਗਰਸ ਨੂੰ ਜਾਂ ਝਾੜੂ ਨੂੰ ਜਾਂ ਕਮਲ ਦੇ ਫੁੱਲ ਨੂੰ। ਹੁਣ ਜੇ ਕੌਮੀਅਤ ਹੀ ਮਰ ਗਈ ਹੈ ਇੰਨੀਆਂ ਕੁਰਬਾਨੀਆਂ ਤੋਂ ਬਾਅਦ, ਫਿਰ ਸਾਧ ਸੰਗਤ ਜੀ ਅਸੀਂ ਕੀ ਕਰ ਸਕਦੇ ਹਾਂ? ਹੁਣ ਇੱਕ ਕਿਸਾਨ ਲੀਡਰ ਮਰਨ ਦੇ ਉੱਤੇ ਬੈਠਾ ਹੈ, jagjitsinghdalewal। ਅਕਾਲ ਤਖਤ ਦੇ ਜਥੇਦਾਰ ਸਾਹਿਬ ਭਾਈ ਰੋਡੇ ਨੇ ਕਿਹਾ ਕਿ ਅਸੀਂ ਸਾਰੇ ਇੱਕ ਹੋ ਕੇ 28 ਤਰੀਕ ਨੂੰ ਉੱਥੇ ਜਾਵਾਂਗੇ। ਇਹ ਤਾਂ ਗੱਲ ਹੋਈ ਨਾ, ਪ੍ਰੋਗਰਾਮ ਦੇਤਾ ਅਕਾਲ ਤਖਤ ਦੇ ਜਥੇਦਾਰ ਨੇ। ਤੇ ਭਾਈ ਗੁਰਦੀਪ ਸਿੰਘ ਨੇ ਕਿਹਾ ਕਿ ਅਸੀਂ ਬੈਠ ਕੇ ਐਸਜੀਪੀਸੀ ਦੀ ਤਿਆਰੀ ਕਰਦੇ ਹਾਂ। ਇਹ ਵੀ ਗੱਲ ਕੀਤੀ, ਕਿਤੇ ਨਾ ਕਿਤੇ ਸਾਨੂੰ ਸੁਰਤ ਆ ਰਹੀ ਹੈ। ਤੇ ਜੇ ਕਿਸਾਨਾਂ ਦਾ ਲੀਡਰ ਆਪਣੀ ਜਾਨ ਦੇ ਬੈਠਿਆ, ਜਿਵੇਂ ਹੁਣ ਆਪਾਂ ਝਾੜੂ ਨੂੰ ਵੋਟਾਂ ਪਾਈਆਂ ਤੇ ਸਾਨੂੰ ਸੰਗ ਲੱਗਦੀ ਹੈ, ਉਸੇ ਤਰ੍ਹਾਂ ਹੀ ਸਾਨੂੰ ਸੰਗ ਲੱਗੂਗੀ ਕਿ ਅਸੀਂ ਬੋਲੇ ਨਹੀਂ। ਤੇ ਬਾਕੀ ਕਿਸਾਨ ਯੂਨੀਅਨ ਨੂੰ ਕੀ ਤਕਲੀਫ ਹੈ? ਕਹਿੰਦੇ ਜੀ ਡੱਲੇਵਾਲ ਨੇ ਸਾਨੂੰ ਪੁੱਛਿਆ ਨਹੀਂ ਕਿ ਸਿੰਘ ਸਾਹਿਬ ਭਾਈ ਰੋਡੇ ਨੂੰ ਕਿਸੇ ਨੇ ਪੁੱਛਿਆ? ਮੈਨੂੰ ਪੁੱਛਿਆ? ਇਹ ਗੱਲਾਂ ਪੁੱਛਣ ਵਾਲੀਆਂ ਹੁੰਦੀਆਂ? ਇਹ ਦਿਲ ਦੇ ਵਿੱਚੋਂ ਕੌਮੀਅਤ ਨਿਕਲਦੀ ਹੈ। ਤਾਂ ਭਾਈ ਸਾਹਿਬ ਰੋਡੇ ਨੇ 28 ਤਰੀਕ ਦੇਤੀ ਹੈ, ਸੋ ਆਪਾਂ ਚੱਲਾਂਗੇ। ਜੇ ਚੈਲੰਜ ਹੈ, ਚੁਣੌਤੀ ਦੀ ਹੈ, ਬੀਜੇਪੀ, ਆਰਐਸਐਸ ਤੇ ਮੋਦੀ ਤੇ ਸ਼ਾਹ ਦੀ, ਫਿਰ ਅਸੀਂ ਤਿਆਰ ਹਾਂ, ਦਵਾਂਗੇ ਜਵਾਬ ਤਕੜੇ ਹੋ ਕੇ। ਸੋ ਆਪਾਂ ਤਿਆਰੀ ਕਰੀਏ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਉੱਤੇ ਆਏ ਹਾਂ, ਇੱਥੋਂ ਇੱਕ ਚੀਜ਼ ਲੈ ਕੇ ਜਾਈਏ ਕਿ ਸਾਡੀ ਇੱਕ ਕੌਮ ਹੈ, ਇੱਕ ਸਾਡਾ ਮਜ਼ਹਬ ਹੈ, ਪਰ ਸਾਡਾ ਘਰ ਕਾਠ ਹੈ ਨਹੀਂਗਾ। ਆਪਾਂ ਨੇ ਆਪਣਾ ਘਰ ਬਣਾਉਣਾ ਹੈ, ਖਾਲਿਸਤਾਨ ਬਣਾਉਣਾ ਹੈ। ਬਾਬਾ ਜੋਗਿੰਦਰ ਸਿੰਘ ਕਹਿੰਦੇ ਹੁੰਦੇ ਸੀਗੇ, ਜੇ ਭਾਈ ਸਾਥੋਂ ਕੁਝ ਹੁੰਦਾ ਨਹੀਂ ਤੇ ਜਦੋਂ ਕਾਂਗਰਸ ਤੇ ਦੂਜੇ ਆਗੂ ਸਾਨੂੰ ਹਸਾਉਂਦੇ ਐ, ਜੇ ਆਪਾਂ ਹੱਸਿਆ ਹੀ ਨਾ ਕਰੀਏ ਤਾਂ ਵੀ ਉਹਨਾਂ ਨੂੰ ਥੱਪੜ ਵੱਜਦਾ। ਤੇ ਜਦੋਂ ਆਪਾਂ ਭੋਗਾਂ ਤੇ ਜਾਂਦੇ ਐ, ਉੱਥੇ ਕੁਰਬਲ ਕੁਰਬਲ ਕਰਦੇ ਇਹ ਕੌਮ ਦੇ ਗੱਦਾਰ ਫਿਰਦੇ ਹੁੰਦੇ ਐ, ਤੇ ਹਰੇਕ ਦੀ ਦਸਤਾਰ ਦੇ ਵਿੱਚ ਪਿੰਨ ਹੁੰਦਾ ਹੁੰਦਾ ਕਿ ਨਹੀਂ? ਫਿਰ ਕੱਢ ਕੇ ਜਦੋਂ ਭੋਗ ਪੈ ਜੇ ਭੀੜ ਦੇ ਵਿੱਚ ਇਹਨਾਂ ਦੀ ਪਿੱਠ 'ਚ ਲਾ ਦਿਆ ਕਰੋ ਇੱਕ, ਕੋਈ ਫੌਜਦਾਰੀ ਵੀ ਨਹੀਂ ਹੁੰਦੀ, ਸ਼ਿਕਾਇਤ ਵੀ ਨਹੀਂ ਕਰ ਸਕਦੇ। ਸ਼ਰਮਿੰਦੇ ਹੋਏ ਕਿ ਅਸੀਂ ਗੱਦਾਰ ਹਾਂ, ਸਿੰਘਾਂ ਨੇ ਸਾਡੀ ਪਿੱਠ ਦੇ ਵਿੱਚ ਪਿੰਨ ਖੋਭਤਾ। ਕੀ ਇਹ ਥਾਣੇਦਾਰ ਨੂੰ ਕਹਿਣਗੇ ਜਾ ਕੇ ਜਾਂ ਐਸਐਸਪੀ ਨੂੰ ਕਹਿਣਗੇ ਜਾ ਕੇ? ਨਹੀਂ ਨਹੀਂ, ਇਹ ਨਹੀਂ ਕਹਿ ਸਕਦੇ। ਸੋ ਤਕੜੇ ਹੋਵੋ, ਆਪਾਂ ਨੇ ਅਮਨ ਪਸੰਦ ਤਰੀਕੇ ਦੇ ਨਾਲ ਸੰਤ ਜਰਨੈਲ ਸਿੰਘ ਦੀ ਕੁਰਬਾਨੀ, ਹਜ਼ਾਰਾਂ ਸਿੱਖਾਂ ਦੀ ਕੁਰਬਾਨੀ, ਉਹਨਾਂ ਦੇ ਮਕਸਦ ਦੇ ਉੱਤੇ ਆਪਾਂ ਆਪਣਾ ਦੇਸ਼ ਬਣਾਉਣਾ ਹੈ।